ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਸਵਾਗਤ ਹੈ ਜੀ ਤੁਹਾਡਾ। ਲਓ ਅੱਜ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ ਨਾ, ਤੇ ਕਟਾਈ ਦੀ ਵੀਡੀਓ ਸ਼ੇਅਰ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਭੈਣਾਂ ਦੇ ਹਨਾ ਕਮੈਂਟ ਆ ਰਹੇ ਤੇ ਕਿ ਕਟਾਈ ਦੀ ਵੀਡੀਓ ਦਿਆ ਕਰੋ। ਆਪਾਂ ਸਾਰਿਆਂ ਨੂੰ ਪਤਾ ਹੈ ਨਾ, ਹੁਣ ਆਪਾਂ ਜਿਹੜਾ ਹੈਗਾ ਆਪਣੀ ਨਿਊ ਬੁਟੀਕ ਓਪਨਿੰਗ ਕੀਤੀ ਹੈ ਹਨਾ, ਉਹਦੇ ਕਰਕੇ ਬਹੁਤ ਜ਼ਿਆਦਾ ਬਿਜੀ ਸੀਗੇ, ਕੋਈ ਵੀ ਵੀਡੀਓ ਜਿਹੜੀ ਹੈਗੀ ਅਪਲੋਡ ਕਰ ਨਹੀਂ ਤੀ ਪਾ ਰਹੇ, ਟਾਈਮ ਹੀ ਨਹੀਂ ਸੀਗਾ ਮਿਲਦਾ ਹੈਗਾ ਤੇ ਵੀਡੀਓ ਬਣਾਉਣ ਦਾ। ਤੇ ਹੁਣ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਲੈ ਕੇ ਆਏ ਹਾਂ। ਦੇਖੋ ਵੀਡੀਓ ਜਿਹੜੀ ਤੁਹਾਡੇ ਨਾਲ ਕਟਿੰਗ ਦੀ ਵੀਡੀਓ ਲੈ ਕੇ ਆਵਾਂਗੇ ਹਨਾ, ਉਹ ਇਹ ਵਾਲੀ ਫਰਾਕ ਦੀ ਹੈ, ਅਮਰੇਲਾ ਕੱਟ ਦੀ ਫਰਾਕ ਹੈ। ਇਹਦੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਆ ਦੇਖੋ ਇਸ ਤਰ੍ਹਾਂ ਜਿਹੜੀ ਹੈਗੀ, ਬਾਕੀ ਉਹਨਾਂ ਨੇ ਸਿੰਪਲ ਬਣਵਾਈ ਹੈ, ਜਿਹੜੀ ਹੈਗੀ ਫੁੱਲ ਬਾਂਹ ਬਣਵਾਈ ਹੋਈ ਹੈ, ਮਤਲਬ ਕਿ ਇੱਥੇ ਚੂੜੀਆਂ ਜਿਹੀਆਂ ਬਣਨਗੀਆਂ। ਚੌਵੀ ਪੱਚੀ ਇੰਚ ਦੀ ਬਾਂਹ ਦੀ ਤਿਆਰ ਕਰੀ ਹੈ ਆਪਾਂ ਨੇ, ਤੇ ਜੋਰਜੱਟ ਦੀ ਫਰਾਕ ਹੈ। ਆ ਦੇਖੋ ਨੀਚੇ ਲਾਈਨਿੰਗ ਲੱਗੀ ਹੋਈ ਹੈ ਕਾਟਨ ਦੀ, ਤੇ ਆ ਜਿਹੜੀ ਹੈਗੀ ਨੀਚੇ ਆਪਾਂ ਨੇ ਪੀਕੋ ਕਰਵਾਈ ਹੈ ਸਾਰੀ ਫਰਾਕ ਦੇ ਉੱਪਰ, ਆ ਪੀਕੋ ਹੋਈ ਹੋਈ ਹੈ। ਤੇ ਇਹਦਾ ਦੁਪੱਟਾ ਜਿਹੜਾ ਕਰਿਆ ਆਪਾਂ ਨੇ, ਦੇਖੋ ਟਾਈ ਡਾਈ ਨਾਲ ਇਸ ਤਰ੍ਹਾਂ ਲੈਸ ਲਾ ਕੇ ਆਪਾਂ ਨੇ ਦੁਪੱਟਾ ਤਿਆਰ ਕਰਿਆ, ਇਸ ਤਰ੍ਹਾਂ ਇਹਦਾ ਦੁਪੱਟਾ ਤਿਆਰ ਕਰਿਆ। ਇਹਦੇ ਨਾਲ ਆਪਾਂ ਨੇ ਇਹ ਵਾਲੀ ਪਜਾਮੀ ਬਣਾਉਣੀ ਹੈ, ਇਹਦੇ ਨਾਲ ਆਪਾਂ ਨੇ ਪਜਾਮੀ ਤਿਆਰ ਕਰਨੀ ਹੈਗੀ। ਇਹਦੀ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਆਪਾਂ ਨੇ ਜਿਹੜੀ ਹੁਣ ਕਟਾਈ ਦੀ ਫਰੋਕ ਦੀ ਕਟਾਈ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਹਨਾ। ਜਦੋਂ ਜਿਹੜੇ ਹੈਗੇ ਨੇ ਲਾਈਕ ਕਮੈਂਟ ਸ਼ੇਅਰ ਘੱਟ ਹੁੰਦੀ ਹੈ ਵੀਡੀਓ, ਫਿਰ ਵੀਡੀਓ ਬਣਾਉਣ ਨੂੰ ਕੋਈ ਵੀ ਦਿਲ ਨਹੀਂ ਕਰਦਾ ਹੈਗਾ। ਭੈਣਾਂ ਨੂੰ ਬੇਨਤੀ ਹੈ, ਤਾਂ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਕਰਾਂਗੇ। ਆਜੋ ਫਿਰ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਹੋਰ ਤੁਹਾਨੂੰ ਕਿਵੇਂ ਦੀਆਂ ਵੀਡੀਓ ਚਾਹੀਦੀਆਂ ਨੇ ਹਨਾ। ਬਾਕੀ ਤੁਸੀਂ ਕਮੈਂਟ ਬਾਕਸ 'ਚ ਹਨਾ ਜ਼ਰੂਰ ਸਾਨੂੰ ਦੱਸਿਓ ਵੀ ਤੁਹਾਨੂੰ ਕਿਹੋ ਜਿਹੀਆਂ ਵੀਡੀਓ ਚਾਹੀਦੀਆਂ ਨੇ ਹਨਾ, ਆਪਾਂ ਉਵੇਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਕਰਾਂਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਕਟਿੰਗ ਕਟਿੰਗ ਸ਼ੇਅਰ ਕਰਨ ਲੱਗੇ ਆਪਾਂ ਅੰਬਰੇਲਾ ਫਰਾਕ ਦੀ ਬਾਡੀ ਦੀ ਕਟਿੰਗ ਸ਼ੇਅਰ ਕਰਨ ਲੱਗੇ ਹਾਂ। ਦੇਖੋ ਜ਼ਿਆਦਾਤਰ ਜਿਹੜਾ ਹੈਗਾ ਇਹਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਨਾ, ਇਹਦੀ ਪਲੇਟਾਂ ਵਗੈਰਾ ਕਿੱਦਾਂ ਪੈਂਦੀਆਂ ਨੇ। ਆਪਾਂ ਤੁਹਾਨੂੰ ਨਾਪ ਦੱਸਦੇ ਹਾਂ ਪਹਿਲਾਂ ਵੀ ਆਪਾਂ ਕਿੰਨੇ ਨਾਪ ਦੀ ਜਿਹੜੀ ਹੈਗੀ ਬਾਡੀ ਦੀ ਕਟਾਈ ਕਰਨ ਲੱਗੇ ਹਾਂ। ਆਪਾਂ ਇਹਨਾਂ ਦੀ ਜਿਹੜੀ ਹੈਗੀ ਦੇਖੋ ਇਹ ਵਾਲਾ ਨਾਪ ਹੈ ਉੱਨੀ ਇੰਚ, ਜਿੱਦਾਂ ਆਪਾਂ ਕਹਿ ਲਈਏ ਛਾਤੀ ਹੋ ਗਈ, ਸਤਾਰਾਂ ਸਤਾਰਾਂ ਕਮਰ ਹੋ ਗਈ, ਇੱਕੀ ਹਿੱਪ। ਇਹਦੇ ਤੇ ਹਿੱਪ ਵਗੈਰਾ ਦਾ ਤਾਂ ਕੋਈ ਆਪਾਂ ਨੇ ਨਾਪ ਨਹੀਂ ਲੈਣਾ ਹੁੰਦਾ, ਉੱਪਰਲਾ ਕਮਰ ਤੇ ਛਾਤੀ ਦਾ ਤੇ ਪਲੇਟਾਂ ਦੇ ਨਿਸ਼ਾਨ ਵਗੈਰਾ ਲੈਣੇ ਲੈਣੇ ਹੁੰਦੇ ਆ, ਜਾਂ ਲੈਂਥ ਦਾ। ਚੁਤਾਲੀ ਇੰਚ ਲੈਂਥ ਕਰੀ ਹੈ। ਇਹ ਜਿਹੜੀ ਹੈਗੀ ਪਜਾਮੀ ਦੇ ਨਾਲ ਫਰਾਕ ਬਣਾਉਣੀ ਹੈ, ਤਾਂ ਕਰਕੇ ਇਹਦੀ ਲੈਂਥ ਥੋੜ੍ਹੀ ਜਿਹੀ ਜ਼ਿਆਦਾ ਲਵਾਂਗੇ ਆਪਾਂ, ਪੰਤਾਲੀ ਚੁਤਾਲੀ ਪੰਤਾਲੀ ਲਵਾਂਗੇ। ਕਮੀਜ਼ ਦੀ ਉਹਨਾਂ ਦੀ ਬਿਆਲੀ ਤਰਤਾਲੀ ਲੈਂਥ ਹੈਗੀ ਹੈ। ਤੇ ਬਾਹਾਂ ਉਹਨਾਂ ਨੇ ਪੂਰੀਆਂ ਕਰਵਾਈਆਂ ਨੇ, ਇੱਥੇ ਤੱਕ ਬਾਂਹ ਪੂਰੀ ਕਰਵਾਈ ਹੈ। ਇੱਕੀ ਬਾਈ ਇੰਚ ਦੀ ਬਾਜੂ ਰੱਖਾਂਗੇ। ਹੁਣ ਜਿਹੜੀ ਆਪਾਂ ਬਾਡੀ ਦੀ ਲੰਬਾ ਬਾਡੀ ਦੀ ਕਟਾਈ ਦੱਸਣ ਲੱਗਿਆ ਤੁਹਾਨੂੰ। ਦੇਖੋ ਪਹਿਲਾਂ ਆਪਾਂ ਸੇਮ ਆਪਾਂ ਕਮੀਜ਼ ਦੇ ਵਾਂਗ ਹੀ ਜਿਹੜੀ ਹੈਗੀ ਕਟਿੰਗ ਕਰਾਂਗੇ।
ਆ ਦੇਖੋ, ਪਹਿਲਾਂ ਆਪਾਂ ਇੱਥੇ ਢਾਈ ਇੰਚ ਗਲੇ ਦਾ ਲਾ ਲਾਂਗੇ, ਢਾਈ ਇੰਚ ਗਲੇ ਦਾ ਲਾ ਲਾਂਗੇ। ਉਸ ਤੋਂ ਬਾਅਦ ਆਪਾਂ ਤੀਰਾ ਦੇਖਣਾ, ਉਹਨਾਂ ਦਾ ਤੀਰਾ ਹੈਗਾ ਗਿਆਰਾਂ ਇੰਚ, ਗਿਆਰਾਂ ਦਾ ਅੱਧ ਸਾਢੇ ਪੰਜ ਆ ਜਾਊਗਾ ਜੀ। ਅੱਧਾ ਇੰਚ ਆਪਾਂ ਜਿਹੜਾ ਹੈਗਾ ਮਾਰਜਨ ਰੱਖਾਂਗੇ। ਛੇ ਇੰਚ ਆਪਾਂ ਨੇ ਜਿਹੜਾ ਹੈਗਾ ਤੀਰਾ ਲਾ ਲਿਆ। ਉਸ ਤੋਂ ਬਾਅਦ ਸੱਤ ਇੰਚ ਆਪਾਂ ਨੇ ਨੀਚੇ ਨੂੰ ਡਾਊਨ ਰੱਖ ਲਾਂਗੇ, ਸੱਤ ਇੰਚ ਆਪਾਂ ਡਾਊਨ ਰੱਖ ਲਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਇੰਚੀ ਟੇਪ ਰੱਖ ਕੇ ਇੱਥੇ ਜਿਹੜਾ ਛੇ ਦਾ ਲਾਇਆ, ਪਹਿਲਾਂ ਇਹਨੂੰ ਛੇ ਦੇ ਨਾਲ ਇਹਦੇ ਨਾਲ ਮਿਲਾ ਦਾਂਗੇ। ਉਸ ਤੋਂ ਬਾਅਦ ਆਪਾਂ ਨੇ ਛੇ ਦਾ ਲਾ ਕੇ ਸੱਤ ਦੇ ਨਾਲ ਜਿਹੜਾ ਇੱਧਰ ਲਾਇਆ ਇਹਨੂੰ ਮਿਲਾ ਲਾਂਗੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਫਿਟਿੰਗ ਦੇ ਨਿਸ਼ਾਨ ਲਾਉਣੇ ਆ, ਹਨਾ। ਆਪਾਂ ਨੇ ਲਾਉਣ ਦੇਖਣੇ ਆ ਸਾਤੀ, ਸਾਤੀ ਉਹਨਾਂ ਦੀ ਹੈਗੀ ਉੱਨੀ ਇੰਚ, ਉੱਨੀ ਦਾ ਜਿਹੜਾ ਹੈਗਾ ਆਪਾਂ ਅੱਧ ਕਰ ਲਾਂਗੇ, ਉੱਨੀ ਦਾ ਅੱਧ ਹੋ ਗਿਆ ਸਾਢੇ ਨੌ, ਸਾਢੇ ਨੌ ਹੋ ਗਿਆ। ਅੱਧਾ ਇੰਚ ਆਪਾਂ ਨੇ ਫੇਰ ਜਿਹੜਾ ਹੈਗਾ ਜ਼ਿਆਦਾ ਲਾਉਣਾ ਕਿਉਂਕਿ ਪਲੋਈ ਪੈਣੀ ਹੈ, ਹਨਾ। ਤੇ ਇੱਥੋਂ ਆਪਾਂ ਇਹਨੂੰ ਜਿਹੜੀ ਹੈਗੀ ਦੇਖੋ ਇਸ ਤਰ੍ਹਾਂ ਕਰਕੇ ਗੁਲਾਈ ਦੇ ਦਾਂਗੇ। ਆ ਗੁਲਾਈ ਦੇ ਤੇ ਆਪਾਂ ਨੇ ਫਿਰ ਕੀ ਕਰਨਾ, ਇਹਦਾ ਹਾਫ ਕਰਨਾ। ਆ ਦੇਖੋ, ਇਹਦਾ ਹਾਫ ਕਰ ਲਾਂਗੇ। ਤੁਸੀਂ ਇੰਚੀ ਟੇਪ ਨਾਲ ਮਿਣ ਕੇ ਵੀ ਕਰ ਸਕਦੇ ਹੋ। ਢਾਈ ਇੰਚ ਤੇ ਜਿਹੜਾ ਹੈਗਾ ਗੁਲਾਈ ਪਈ ਹੈਗੀ, ਉਹਦਾ ਸਵਾ ਇੰਚ, ਇੰਚ ਇੱਕ ਇੰਚ ਤੇ ਹਨਾ ਜਿਹੜੀ ਹੈਗੀ ਮੋਰਲੀ ਗੁਲਾਈ ਪਾ ਦਾਂਗੇ। ਆ ਦੇਖੋ, ਇਸ ਤਰ੍ਹਾਂ ਇਹ ਆਪਣੀ ਗੁਲਾਈ ਪੈ ਗਈ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਇਹਦੀ ਕਮਰ ਹੈ ਉਹ ਇੱਥੇ ਆ ਜਾਣੀ ਹੈ, ਕਿਉਂਕਿ ਬਾਡੀ ਦੀ ਕਮਰ ਹੀ ਇੱਥੇ ਆ ਜਾਣੀ ਹੈ। ਦੇਖੋ, ਆਪਣੇ ਕਮਰ ਦੇਖਣੀ ਹੈ, ਕਮਰ ਉਹਨਾਂ ਦੀ ਹੈਗੀ ਹੈ ਸਤਾਰਾਂ, ਸਤਾਰਾਂ ਦਾ ਅੱਧ ਹੋ ਗਿਆ ਸਾਢੇ ਅੱਠ, ਨੌ ਇੰਚ ਤੇ ਇੱਥੇ ਕਮਰ ਜਾਊਗੀ ਉਹਨਾਂ ਦੀ, ਹਨਾ। ਇੱਥੇ ਉਹਨਾਂ ਦੀ ਕਮਰ ਜਾਊਗੀ। ਇਹਦੇ ਨਾਲ ਆਪਾਂ ਨੇ ਆਹ ਦੇਖੋ ਇਸ ਤਰ੍ਹਾਂ ਕਰਕੇ ਇਹਨੂੰ ਮਿਲਾ ਦਾਂਗੇ। ਇਹ ਜਿਹੜਾ ਹੈਗਾ ਆਪਾਂ ਵਾਧੂ ਕੱਪੜਾ ਰੱਖ ਵੀ ਸਕਦੇ ਹਾਂ ਤੇ ਕਟਿੰਗ ਵੀ ਕਰ ਸਕਦੇ ਹਾਂ। ਇਹ ਆਪਣੀ ਜਿਹੜੀ ਹੈਗੀ ਆਪਣੀ ਹੈਗੀ ਹੈ ਮਰਜ਼ੀ, ਹਨਾ। ਆਹ ਆਪਣਾ ਥੋੜ੍ਹਾ ਜਿਹਾ ਵੱਧ ਹੈਗਾ ਕੱਪੜਾ, ਇਹਨੂੰ ਉੱਪਰ ਕੱਢ ਦਾਂਗੇ, ਕਟਿੰਗ 'ਚ ਸਹੀ ਆ ਜੂ। ਉਸ ਤੋਂ ਬਾਅਦ ਆਪਾਂ ਨੇ ਉਹਨਾਂ ਦੀ ਪਲੋਈਆਂ ਦੇਖਣੀਆਂ ਨੇ। ਉਹਨਾਂ ਦੇ ਪਲੋਈਆਂ ਹੈਗੀਆਂ ਨੇ ਪੌਣੇ ਗਿਆਰਾਂ ਤੇ, ਪੌਣੇ ਗਿਆਰਾਂ ਤੇ। ਪੈਨ ਦਿਓ ਮਾੜਾ ਜਿਹਾ, ਪੈਨ ਹੈਗਾ ਇੱਥੇ? ਹੁਣ ਜਿਹੜਾ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ ਜੀ, ਦੇਖੋ ਉਹਨਾਂ ਦਾ ਪਲੇਟਾਂ ਹੈਗੀਆਂ ਨੇ ਪੌਣੇ ਗਿਆਰਾਂ ਤੇ। ਆਪਾਂ ਨੇ ਪੌਣੇ ਗਿਆਰਾਂ ਤੇ ਨੇ ਆਪਾਂ ਪੌਣਾ ਇੰਚ ਵੱਧ ਲੈਂਦੇ ਹੁੰਦੇ ਆ ਹਮੇਸ਼ਾ, ਸਾਢੇ ਗਿਆਰਾਂ ਤੇ ਲਾ ਦਾਂਗੇ। ਦੇਖੋ ਇਸ ਤਰ੍ਹਾਂ ਹੀ ਨਿਸ਼ਾਨ ਲਾਉਣਾ ਸਾਢੇ ਗਿਆਰਾਂ ਤੇ। ਫਿਰ ਆਪਾਂ ਵਿਚਾਲੋਂ ਦੇਖਣਾ, ਵਿਚਾਲੋਂ ਕਿੰਨਾ ਹੈ ਸੈਂਟਰ ਦੇ ਵਿੱਚੋਂ, ਸੈਂਟਰ ਦੇ ਵਿੱਚੋਂ ਉਹਨਾਂ ਦਾ ਹੈਗਾ ਸੱਤ। ਦੇਖੋ ਇਹ ਸਾਢੇ ਤਿੰਨ ਤੇ ਜਿਹੜਾ ਹੈਗਾ ਆਪਾਂ ਇੱਥੇ ਪਲੱਸ ਦਾ ਨਿਸ਼ਾਨ ਬਣਾ ਦਾਂਗੇ, ਹਨਾ। ਇੱਧਰੋਂ ਆਪਾਂ ਪੂਰਾ ਪੂਰਾ ਸਾਢੇ ਤਿੰਨ ਤਾਂ ਰੱਖਿਆ ਕਿਉਂਕਿ ਇੱਧਰੋਂ ਬੰਦ ਹੁੰਦਾ ਆ, ਹਨਾ। ਤੇ ਇੱਧਰੋਂ ਵੀ ਆਪਾਂ ਸਾਢੇ ਤਿੰਨ ਤੇ ਲਾ ਦਾਂਗੇ। ਆ ਦੇਖੋ ਇਹ ਆਪਣਾ ਪਲੇਟ ਦਾ ਨਿਸ਼ਾਨ ਹੋ ਗਿਆ। ਇਹ ਇੱਥੇ ਪਲੇਟ ਆਪਣੀ ਚਾਰ ਇੰਚ ਤੇ ਪੈਂਦੀ ਹੈ, ਦੇਖੋ ਚਾਰ ਇੰਚ ਤੇ ਪੈਂਦੀ ਹੈ ਨਾ, ਆਪਣੇ ਸੱਤ ਇੰਚ ਦੀ ਪਲੇਟ ਹੈਗੀ ਉਹਨਾਂ ਦੀ। ਦੇਖੋ ਸਾਢੇ ਤਿੰਨ ਆਪਣੀ ਅੰਦਰ ਰਹਿ ਜੂ, ਬਾਹਰ ਰਹਿ ਜੂ, ਸੌਰੀ, ਇੰਨੀ ਸਿਲਾਈ ਲੱਗ ਜੂ, ਸਾਢੇ ਤਿੰਨ ਆਪਣੀ ਬਾਹਰ ਰਹਿ ਜਾਣੀ ਹੈ, ਹਨਾ। ਹੁਣ ਆਪਾਂ ਜਿਹੜੀ ਹੈਗੀਆਂ ਬਾਂਹ ਵਾਲੀਆਂ ਲਾਵਾਂਗੇ ਪਲੇਟਾਂ। ਬਾਂਹ ਤੋਂ ਉਹਨਾਂ ਦੀ ਪਲੇਟ ਹੈਗੀ ਹੈ, ਇੰਨਾ ਆਪਾਂ ਜਿਹੜਾ ਹੈਗਾ ਸਿਲਾਈ ਦਾ ਛੱਡ ਦਾਂਗੇ। ਆ ਦੇਖੋ ਸਾਢੇ ਪੰਜ ਤੇ ਉਹਨਾਂ ਦੀ ਪਲੋਈ ਹੈਗੀ, ਆਪਾਂ ਛੇ ਤੇ ਨਿਸ਼ਾਨ ਲਾਵਾਂਗੇ। ਛੇ ਤੇ ਲਾ ਕੇ ਦੇਖੋ ਢਾਈ ਇੰਚ ਦਾ ਆਪਾਂ ਇੱਥੋਂ ਲਾ ਲਾਂਗੇ, ਇਹਨੂੰ ਪਲੱਸ ਬਣਾ ਦਾਂਗੇ। ਆਹ ਦੇਖੋ, ਜਿਹੜਾ ਇਹ ਵਾਲਾ ਨਿਸ਼ਾਨ ਹੈ ਇਹ ਆਪਣਾ ਕਮਰ ਤੇ ਜਾਣਾ ਚਾਹੀਦਾ, ਇਹ ਪਲੋਈ ਆਪਣੀ ਕਮਰ ਤੇ ਜਾਊਗੀ। ਆਹ ਦੇਖੋ, ਇਹ ਫੇਰ ਆਪਾਂ ਨੇ ਢਾਈ ਦਾ ਲਾ ਕੇ ਇਸ ਤਰ੍ਹਾਂ ਕਰ ਦਾਂਗੇ। ਇਹ ਆਪਣੇ ਪਲੇਟਾਂ ਦੇ ਨਿਸ਼ਾਨ ਹੋ ਗਏ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਜਿਹੜੇ ਹੈਗੇ ਨੇ ਆਪਣੇ ਨਿਸ਼ਾਨ ਹੋ ਗਏ। ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਪਹਿਲਾਂ ਦੇਖੋ ਆਪਾਂ ਨੇ ਆਪਾਂ ਨੇ ਇਹ ਵਾਲੀ ਕਾਟ ਪਾਉਣੀ ਹੈ, ਜਿਹੜਾ ਆਪਣਾ ਹਲਕੀ ਜਿਹੀ ਆਪਾਂ ਇੱਥੋਂ ਡੂੰਘੀ ਕਾਟ ਵੀ ਦੇਣੀ ਹੈ, ਬਾਕੀ ਆਪਾਂ ਜਿਹੜਾ ਹੈਗਾ ਇਹ ਫਾਲਤੂ ਕੱਪੜਾ ਉੱਚਾ ਨੀਵਾਂ ਤੇ ਇਹਨੂੰ ਸੈੱਟ ਕਰ ਦਾਂਗੇ। ਮੂਹਰਲੇ ਪੱਲੇ ਤੇ ਆਪਾਂ ਕੱਟ ਲਾ ਲਾਂਗੇ, ਇੱਥੇ ਆਪਾਂ ਕੱਟ ਲਾ ਲਾਂਗੇ ਗਲੇ ਦੇ, ਪਿਛਲਾ ਗਲਾ ਆਪਣਾ ਕਟਿੰਗ ਹੋਊਗਾ। ਇਹ ਜਿਹੜਾ ਫਾਲਤੂ ਜ਼ਿਆਦਾ ਕੱਪੜਾ ਹੈ ਇਹਨੂੰ ਆਪਾਂ ਫਿਨਿਸ਼ਿੰਗ ਦੇ ਸਕਦੇ ਹਾਂ। ਦੇਖੋ, ਵੈਸੇ ਅਸੀਂ ਬਾਅਦ ਚੋਂ ਦਿੰਨੇ ਹੁੰਨੇ ਆ ਤੇ ਆਪਾਂ ਤੁਹਾਨੂੰ ਦਿਖਾਉਣ ਦੇ ਮਾਰਿਆਂ ਨੇ ਹਨਾ ਪਹਿਲਾਂ ਹੀ ਜਿਹੜੀ ਹੈਗੀ ਫਿਨਿਸ਼ਿੰਗ ਦੇਤੀ। ਹੁਣ ਆਪਾਂ ਚਾਰ ਪੱਲੇ ਚੱਕਾਂਗੇ ਉੱਪਰਲੇ, ਚਾਰ ਪੱਲੇ ਚੱਕ ਕੇ ਆਹ ਦੇਖੋ ਨਿਸ਼ਾਨ ਹਜੇ ਓਨੇ ਵਧੀਆ ਨਹੀਂ ਲੱਗੇ, ਆਪਾਂ ਕਟਿੰਗ ਐਨ ਵਧੀਆ ਗੁਲਾਈ 'ਚ ਦੇਣੀ ਹੈ। ਆਹ ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਮੂਹਰਲੀਆਂ ਕਾਟਾਂ ਹੋ ਗਈਆਂ। ਇੱਥੋਂ ਆਪਾਂ ਜਿਹੜੇ ਹੈਗੇ ਨੇ ਕੱਟ ਲਾਵਾਂਗੇ, ਜਿਹੜੇ ਆਪਣੇ ਪਲੋਈਆਂ ਦੇ ਕੱਟ ਲਗਾਉਣੇ ਆ, ਤੇ ਨੀਚੋਂ ਵੀ ਆਪਾਂ ਸਾਈਡ ਵਾਲੇ ਵੀ ਕੱਟ ਲਗਾ ਦਾਂਗੇ, ਠੀਕ ਹੈ। ਤੇ ਆਪਾਂ ਇਹ ਵੀ ਕੱਟ ਹੀ ਲਾਵਾਂਗੇ ਜਿਹੜੇ ਇਹ ਵਾਲੇ ਨੇ, ਇਹ ਵੀ ਆਪਣੇ ਕੱਟ ਹੀ ਲੱਗਣਗੇ। ਆਹ ਦੇਖੋ, ਇਸ ਤਰ੍ਹਾਂ ਕੱਟ ਲਾ ਕੇ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਬੜੀ ਸੂਈ ਨਾਲ ਸਾਰੇ ਨਿਸ਼ਾਨ ਲਗਾ ਲਾਂਗੇ ਹਨਾ। ਇਸ ਤਰ੍ਹਾਂ ਤੁਸੀਂ ਜਿਵੇਂ ਮਰਜ਼ੀ ਨਿਸ਼ਾਨ ਲਾ ਸਕਦੇ ਹੋ। ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਸੂਈ ਨਾਲ ਬਹੁਤ ਸੌਖਾ ਹੋ ਜਾਂਦਾ। ਆਹ ਦੇਖੋ, ਨਿਸ਼ਾਨ ਆ ਗਏ ਇੱਧਰ।
ਬਸ
ਆਹ ਦੇਖੋ, ਇੱਥੇ ਆਪਾਂ ਨੇ ਜਿਹੜੇ ਹੈਗੇ ਸਾਰੇ ਨਿਸ਼ਾਨ ਲਾ ਦਾਂਗੇ।
ਘੁੰਮਣ ਕੱਪੜਾ ਵੀ ਲੈਣਾ। ਸਮਾਨ ਲੈਣ ਵਿਆਹ ਗਾ। ਵਰਤਿਆ ਕਿ ਨਹੀਂ ਵਰਤਿਆ ਕਿ ਨਹੀਂ? ਹਾਂ, ਇੱਥੇ ਬਰਨਾਲਾ ਬਰਨਾਲੇ ਕੋਲ ਸਵਾਦ ਗਿਆ ਸੀ। ਆ ਤਾਂ ਲੈ।
ਇਸ ਤਰ੍ਹਾਂ ਆਪਾਂ ਨੇ ਨਿਸ਼ਾਨ ਲਾਤੇ। ਹੁਣ ਆਪਾਂ ਬੈਕ ਗਲੇ ਦੀ ਕਟਿੰਗ ਕਰਾਂਗੇ।
ਮਾਸੀ ਦੇ
ਫਰੰਟ ਗਲਾ ਆਪਾਂ ਦੇਖੋ, ਫਰੰਟ ਪਾਰਟ ਆਪਾਂ ਚੱਕਤਾ ਇਸ ਤਰ੍ਹਾਂ।
ਦੋਨੇ ਘੁੰਮ ਕੇ ਆਏ।
ਹੁਣ ਆਪਾਂ ਪਿਛਲੇ ਗਲੇ ਦੀ ਜਿਹੜੇ ਹੈਗੇ ਨਿਸ਼ਾਨ ਲਾ ਲਾਂਗੇ।
ਨਹੀਂ, ਦੋਨੇ ਈਮਾ ਨੂੰ ਇੱਕ
ਜਿਹੜਾ ਬਰੋਡ ਰੱਖਣਾ ਆਪਾਂ ਨੇ ਦੋ ਹੀ ਰੱਖਣਾ, ਜਿਹੜਾ ਨੋਰਮਲ ਗਲਾ ਹੁੰਦਾ ਹੈ ਨਾ ਦੋ ਹੀ ਰੱਖਣਾ, ਕਿਉਂਕਿ ਆਪਣਾ ਜਿਹੜਾ ਦੂਸਰਾ ਮੂਹਰੇ ਗਲਾ ਪਾਉਣਾ ਉਹ ਪੰਜ ਇੰਚ ਦਾ ਹੁੰਦਾ, ਢਾਈ ਹੁੰਦਾ ਵਿੱਚੋਂ। ਇਹਦੇ ਜਦੋਂ ਸੀਣਾ ਲੱਗਣੀ ਇਹਨਾਂ ਨੇ ਢਾਈ ਉਹ ਤਿਆਰ ਹੋ ਜਾਣਾ, ਪੰਜ ਹੀ ਤਿਆਰ ਹੋ ਜਾਣਾ।
ਨਹੀਂ ਤਾਂ ਪਤਾ ਹੈਗਾ ਇੱਥੇ ਤਾਂ।
ਜਿਹੜਾ ਪਿਛਲਾ ਗਲਾ ਆਪਾਂ ਬੈਕ ਉਹਨਾਂ ਦਾ ਦੇਖ ਲਾਂਗੇ ਕਿੰਨੇ ਇੰਚ ਡੀਪ ਹੈ, ਉਹਨਾਂ ਦਾ ਛੇ ਇੰਚ ਡੀਪ ਹੈ ਗਲਾ, ਆਪਾਂ ਸਾਢੇ ਛੇ ਤੇ ਨਿਸ਼ਾਨ ਲਾਵਾਂਗੇ। ਸਾਢੇ ਛੇ ਸਾਢੇ ਛੇ ਤੋਂ ਦੋ ਇੰਚ ਦਾ ਇੱਥੋਂ ਲਾ ਕੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਗੁਲਾਈ ਪਾ ਦਾਂਗੇ।
ਤੈਨੂੰ ਨਾ ਲੈ ਕਦੇ।
ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਗਲੇ ਦੀ ਕਟਾਈ ਕਰ ਦਾਂਗੇ। ਜੇ ਤੁਸੀਂ ਜ਼ਿਆਦਾ ਬਰੋਡ ਕਰਨਾ ਚਾਹੁੰਦੇ ਹੋ ਜਾਂ ਜ਼ਿਆਦਾ ਡੀਪ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਜੇ ਬਰੋਡ ਕਰਨਾ ਚਾਹੁੰਦੇ ਹੋ, ਉੱਥੇ ਢਾਈ ਦੀ ਵੀ ਕਟਾਈ ਕਰ ਸਕਦੇ ਹੋ ਹਨਾ ਤੁਸੀਂ। ਵੈਸੇ ਇਹ ਨਾਰਮਲ ਗਲੇ ਹੈਗੇ ਆ, ਨਾਰਮਲ ਇੰਨੇ ਕੀ ਹੁੰਦੇ ਆ ਹਨਾ। ਇਹ ਆਪਣੀ ਜਿਹੜੀ ਹੈਗੀ ਬਾਡੀ ਦੀ ਕਟਾਈ ਹੋ ਗਈ ਜੀ। ਆਪਾਂ ਜਿਹੜੀ ਹੋਰ ਕਟਾਈ ਤੁਹਾਡੇ ਨਾਲ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ। ਕਿੱਦਾਂ ਦੀ ਕਟਾਈ ਤੁਸੀਂ ਦੇਖਣਾ ਚਾਹੁੰਦੇ ਹੋ ਹਨਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ, ਨੀਚੇ ਵਾਲੀ ਫਰੋਕ, ਅੰਬਰੇਲਾ ਫਰੋਕ ਆਪਣੀ ਜਿਹੜੀ ਹੈਗੀ ਕਟਿੰਗ ਕਰੀ ਹੋਈ ਸੀ। ਜੇ ਆਪਾਂ ਇਹਦੇ ਵਿੱਚ ਸਾਰੀ ਵੀਡੀਓ ਦਿੰਨੇ ਆ ਨਾ, ਤਾਂ ਵੀਡੀਓ ਥੋੜੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਹ ਆਪਣੀ ਬਾਡੀ ਹੈਗੀ ਤੇ ਸੌਰੀ ਫਰੋਕ ਹੈ। ਬਾਡੀ ਦੀ ਕਟਾਈ ਤੁਹਾਡੇ ਨਾਲ ਸ਼ੇਅਰ ਕਰਤੀ ਹੈ ਨਾ ਆਪਾਂ ਨੇ। ਇਹ ਆਪਣੀ ਨੀਚੇ ਵਾਲੀ ਫਰੋਕ ਹੈ, ਇਹਦੇ ਨੀਚੇ ਪੀਕੋ ਹੋਊਗੀ ਤੇ ਬਾਹਾਂ ਵੀ ਆਪਣੀਆਂ ਕਟਿੰਗ ਕਰੀਆਂ ਹੋਈਆਂ। ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਬਾਹਾਂ ਆਪਣੀਆਂ ਇਹ ਵਾਲੀਆਂ ਨੇਗੀਆਂ। ਉਹਨਾਂ ਨੇ ਪੂਰੀ ਜਿਹੜੀ ਹੈਗੀ ਫੁੱਲ ਬਾਂਹ ਰਖਵਾਈ ਹੋਈ ਹੈਗੀ ਤੇ ਲਾਈਨਿੰਗ ਲੱਗੀ ਹੋਈ ਹੈ ਆਪਣੀ ਸਾਰੀ ਫਰਾਕ ਦੇ ਵਿੱਚ। ਬਾਕੀ ਤੁਸੀਂ ਹੋਰ ਕਿਹੋ ਜਿਹੀ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।